ਇੱਥੋਂ ਦੱਬੇ ਤੋਂ ਕਿੰਨਾ ਕੁ ਪ੍ਰੋਬਲਮ ਆ ਰਹੀ ਹੈ ਜੀ?
ਇੱਥੇ ਕਾਫੀ ਆ ਰਹੀ, ਦਰਦ ਜ਼ਿਆਦਾ ਹੋ ਰਿਹਾ।
ਠੀਕ ਹੈ। ਇਹ ਇਹ ਕਿੰਨੇ ਟਾਈਮ ਤੋਂ ਸ਼ੁਰੂ ਹੋਈ ਹੈ ਤੁਹਾਡੀ ਪ੍ਰੋਬਲਮ?
ਇਹਨੂੰ ਹੋ ਗਿਆ ਜੀ ਸਾਲ ਕੁ ਹੋ ਗਿਆ।
ਸਾਲ ਹੋ ਗਿਆ, ਠੀਕ ਹੈ। ਇੱਥੇ ਕਿੰਨਾ ਕੁ ਤਕਲੀਫ ਆ?
ਇੱਥੇ ਹੋ ਰਹੀ ਸੀ।
ਕਾਫੀ ਹੋ ਰਹੀ ਹੈ, ਠੀਕ ਹੈ।
ਆਹ ਜਗ੍ਹਾ ਤੇ ਜ਼ਿਆਦਾ ਹੁੰਦੀ ਆ।
ਇੱਥੇ ਜ਼ਿਆਦਾ ਹੁੰਦੀ ਹੈ, ਠੀਕ।
ਹਾਂ,
ਇਹ ਸਾਲ ਦੇ ਫਿਰ ਇਦਾਂ ਹੀ ਚੱਲੀ ਫਿਰਦੇ ਹੋ ਜਾਂ ਕੋਈ ਦਵਾਈ ਦੀ ਖਾਧੀ?
ਦਵਾਈਆਂ ਖਾਧੀਆਂ ਨੋਰਮਲ।
ਇੱਥੇ ਕਿੰਨੀ ਕੁ ਲੱਗ ਰਹੀ ਹੈ?
ਇੱਥੇ ਬਹੁਤ ਹੈ।
ਕਾਫੀ ਜ਼ਿਆਦਾ ਹੈ।
ਹੂੰ।
ਇਹਨੂੰ ਹੁਣ ਆਪਾਂ ਸੌਖੀ ਕਰਨ ਲੱਗੇ ਆ, ਕਿੰਨੀ ਕੁ ਸੌਖੀ ਹੋਈ ਦੱਸਿਓ, ਠੀਕ ਹੈ।
ਠੀਕ ਹੈ।
ਨੀਂਦ ਵਗੈਰਾ ਕਿਵੇਂ ਆ ਰਹੀ ਹੈ ਤੁਹਾਨੂੰ?
ਜਦੋਂ ਦਾ ਇਹ ਪ੍ਰੋਬਲਮ, ਨੀਂਦ ਨਹੀਂ ਖੁੱਲ੍ਹ ਕੇ ਨਹੀਂ ਆ ਰਹੀ ਪੂਰੀ ਨਹੀਂ ਆ ਰਹੀ।
ਪੂਰੀ ਖੁੱਲ੍ਹ ਕੇ ਨਹੀਂ ਆਉਂਦੀ, ਦਿਮਾਗ ਇੱਥੇ ਹੀ ਰਹਿੰਦਾ ਜਾਣੀ।
ਨਹੀਂ, ਹਾਂਜੀ। ਹਾਂਜੀ।
ਖਾਣੇ ਤੋਂ ਬਾਅਦ ਕੱਸਿਆ ਕਿੰਨਾ ਕੁ ਲੱਗਦਾ ਪੇਟ ਤੁਹਾਨੂੰ?
ਪੂਰੇ ਜੀ, ਆਹ ਚੀਜ਼ ਤਾਂ ਤਾਂ ਹੀ ਰਹਿੰਦੀ ਇੱਥੋਂ ਜੀ, ਧੁੰਨੀ ਤੋਂ।
ਮਤਲਬ ਐਂ ਲੱਗਦਾ ਵੀ ਇੱਥੋਂ ਭਰਿਆ ਜੀ ਪਿਆ, ਕੱਸਿਆ ਜੀ ਪਿਆ, ਠੀਕ ਹੈ।
ਹਾਂ ਹਾਂ, ਹਾਂਜੀ ਹਾਂਜੀ।
ਤੇ ਜੇ ਕੋਈ ਮੰਨ ਲਓ ਤੁਸੀਂ ਹਾਜ਼ਮੇ ਹੁਜ਼ਮੇ ਵਾਸਤੇ ਕੋਈ ਦਵਾਈ ਲੈਂਦੇ ਹੋ, ਕੁਛ ਰਿਲੈਕਸ ਹੁੰਦਾ ਕਿ ਨਹੀਂ ਹੁੰਦਾ?
ਨਹੀਂ, ਕੋਈ ਨਾ ਵੈਸੇ।
ਓਕੇ, ਮੌਕੇ ਤੇ ਰਿਲੀਵਿੰਗ ਹੋ ਜਾਂਦੀ ਹੈ ਮਾੜੀ ਮੋਟੀ, ਠੀਕ। ਦਰਦ ਤਾਂ ਨਹੀਂ ਹੋ ਰਿਹਾ ਕੋਈ? ਮਤਲਬ ਚੱਲੀ ਜਾਂਦੀ ਹੈ ਜਿੰਨੀ ਕੁ ਚੱਲਦੀ ਹੈ ਇਹ?
ਹੂੰ।
ਇਹਨੇ ਨਾੜਾਂ ਖੋਲ੍ਹਣੀਆਂ ਅੰਦਰੋਂ ਤੁਹਾਡੀਆਂ, ਜਿੰਨੀ ਕੁ ਚੱਲ ਰਹੀ ਹੈ ਚੱਲੀ ਜਾ ਰਹੀ ਹੈ। ਓਕੇ। ਜਿਹੜੀਆਂ ਨਾੜਾਂ ਟਾਈਟ ਹੋਈਆਂ, ਕਸੀਆਂ ਪਈਆਂ, ਉਹ ਇਹਨੇ ਰਿਲੈਕਸ ਕਰ ਦੇਣੀਆਂ ਜਿਵੇਂ ਜਿਵੇਂ ਲੱਗੀ ਗਈ। ਬੜੇ ਪੇਸ਼ੈਂਟ ਸੌਖੇ ਹੋ ਰਹੇ। ਤੁਹਾਡੇ ਤੋਂ ਪਹਿਲਾਂ ਪੇਸ਼ੈਂਟ ਗਿਆ ਸਮਰਾਲੇ ਤੋਂ ਸੀ, ਬਹੁਤ ਸੌਖੇ ਹੋ ਗਏ। ਨਹੀਂ ਸੀ ਜਾਂਦੀ, ਹੁਣ ਇਹ ਜਾ ਰਹੀ ਆ, ਇੱਥੇ ਤੱਕ ਢਿੱਲਾ ਹੋ ਗਿਆ, ਅੱਗੇ ਕਰੜਾ ਪਿਆ ਸੀ, ਠੀਕ ਹੈ। ਇਹ ਸਾਰਾ ਪੋਲਾ ਕਰਤਾ ਮਸ਼ੀਨ ਨੇ, ਇੱਧਰੋਂ ਵੀ ਪੋਲਾ ਹੋ ਗਿਆ। ਅੱਜ ਇਦਾਂ ਲੱਗ ਰਿਹਾ ਵੀ ਰਿਲੈਕਸ ਆ, ਦੇਖੋ ਨੀਚੇ ਜਾ ਰਿਹਾ।
ਹਾਂ ਹਾਂ ਹਾਂ।
ਜਿਹੜੀ ਆਪਾਂ ਪਹਿਲਾਂ ਲਾਈ ਸੀ ਉਹ ਸ਼ੌਕ ਵੇਵ ਥੈਰੇਪੀ ਸੀ, ਜਿਹੜੀ ਇਹ ਕਰ ਰਹੇ ਆ ਕਪਿੰਗ ਥੈਰੇਪੀ ਆ। ਇਹਦੇ ਨਾਲ ਜਿਹੜੀਆਂ ਨਸਾਂ ਦੇ ਵਿੱਚ ਕਸਾਗ ਆ, ਇਸ ਤਰ੍ਹਾਂ ਟਾਈਟ ਹੋਈਆਂ ਵੀ ਆ, ਉਹ ਖੁੱਲ੍ਹਣੀਆਂ। ਦੂਸਰੀ ਨੇ ਸੌਕਸ ਨੇ ਜਿਹੜੀ ਹੈਗੀ ਆ ਨਸ ਨੂੰ ਰਿਲੈਕਸ ਕਰ ਦੇਣਾ, ਉਹਦਾ ਕੰਮ ਇਹ ਹੁੰਦਾ, ਉਹਨੇ ਫਿਰ ਪਲੱਸ ਬੈਨੀਫਿਟਸ ਮਿਲ ਜਾਂਦਾ। ਇਹਦੇ ਨਾਲ ਜਿਹੜੇ ਪੇਸ਼ੈਂਟਸ ਨੂੰ ਟਰੀਟਮੈਂਟ ਦੇ ਰਹੇ ਆ ਸੌਖੇ ਨੇ ਸਾਰੇ ਵਾਹਿਗੁਰੂ ਦੀ ਕਿਰਪਾ ਨਾਲ। ਤੇ ਪੇਸ਼ੈਂਟ ਨੂੰ ਵੀ ਆਪਾਂ ਪੁੱਛਿਆ, ਇਹ ਵੀ ਦੱਸ ਰਹੇ ਆ ਮੈਂ ਸੌਖਾ ਹੋਇਆ ਪਹਿਲਾਂ ਨਾਲੋਂ। ਬਾਕੀ ਅਜੇ ਫਸਟ ਟਾਈਮ ਆਏ ਨੇ, ਜਿਵੇਂ ਜਿਵੇਂ ਇਹਨਾਂ ਦੇ ਲੱਗੇਗੀ ਫਰਕ ਪੈ ਗਈ, ਰਿਲੈਕਸ ਹੋ ਜਾਣਾ, ਇਸ ਤਰ੍ਹਾਂ ਕਰਕੇ ਸੈਟਿੰਗ 'ਚ ਆ ਜਾਣਾ ਕੰਮ। ਕਰੋਨਿਕ ਕਨਸਟੀਪੇਸ਼ਨ ਆ, ਪੇਟ ਦੀ ਅਬਸਟਰਕਸ਼ਨ ਆ, ਉਹ ਅਬਸਟਰਕਸ਼ਨ ਨੂੰ ਖੋਲ੍ਹਣ ਦਾ ਆਪਾਂ ਇਲਾਜ ਕਰ ਰਹੇ ਹਾਂ ਇਹਨਾਂ ਦਾ। ਫਸਟ ਵਿਜ਼ਿਟ ਹੈ, ਫਸਟ ਵਿਜ਼ਿਟ 'ਤੇ ਫਿਰ ਆਪਾਂ ਨੈਕਸਟ ਦੇਖਦੇ ਹਾਂ ਫਾਈਵ ਡੇਜ਼ ਬਾਅਦ ਕੀ ਕੰਡੀਸ਼ਨ ਇਹਨਾਂ ਦੀ।